ਜਲਾਲਾਬਾਦ ਥਾਣਾ ਸਿਟੀ ਪੁਲਿਸ ਨੇ ਬਵੰਜਾ ਗ੍ਰਾਮ ਹੈਰੋਇਨ ਸਮੇਤ ਦੋ ਵਿਅਕਤੀਆਂ ਨੂੰ ਕਾਬੂ ਕੀਤਾ ਹੈ, ਜਿਨ੍ਹਾਂ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਪਕੜੇ ਗਏ ਦੋਨਾਂ ਵਿਅਕਤੀਆਂ ਦੇ ਵਿੱਚੋਂ ਇੱਕ ਵਿਅਕਤੀ ਸਾਬਕਾ ਸਰਪੰਚ ਹੈ, ਜੋ ਕਿ ਹੈਰੋਇਨ ਦਾ ਕੰਮ ਕਰਦਾ ਸੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਪਰਚਾ ਦਰਜ ਕੀਤਾ ਗਿਆ ਹੈ। ਜਾਣਕਾਰੀ ਦਿੰਦੇ ਹੋਏ ਜਾਂਚ ਅਧਿਕਾਰੀ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ, ਜਿਸ ਤੋਂ ਬਾਅਦ ਉਹਨਾਂ ਨੇ ਇੱਕ ਮੈਰਿਜ ਪੈਲੇਸ ਦੇ ਨੇੜਿਓਂ ਦੋਨਾਂ ਵਿਅਕਤੀਆਂ ਨੂੰ ਕਾਬੂ ਕੀਤਾ, ਜਿਨ੍ਹਾਂ ਦੀ ਤਲਾਸ਼ੀ ਲੈਣ ਤੇ ਬਵੰਜਾ ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਹੈ, ਜਿਨ੍ਹਾਂ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਅਗਲੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ। ਉਹਨਾਂ ਨੇ ਕਿਹਾ ਕਿ ਇਹਨਾਂ ਨੂੰ ਪੇਸ਼ ਅਦਾਲਤ ਕੀਤਾ ਜਾ ਰਿਹਾ ਹੈ ਅਤੇ ਇਹਨਾਂ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਜਾਏਗਾ, ਜਿਸ ਤੋਂ ਬਾਅਦ ਹੋਰ ਵੀ ਖੁਲਾਸੇ ਹੋਣ ਦੀ ਉਮੀਦ ਹੈ।
ਕੀ ਮਾਮਲਾ ਸੀ ਸਰ?
ਹਾਂਜੀ, ਕੱਲ ਗਸ਼ਤ ਦੇ ਸੰਬੰਧ ਚ ਰਵਾਨਾ ਸੀ ਜੀ, ਤੇ ਜਦ ਪੁਲਿਸ ਪਾਰਟੀ ਡ੍ਰੀਮ ਵਿਲਾ ਮੰਨੇਵਾਲ ਰੋਡ ਤੇ ਪਹੁੰਚੀ, ਉੱਥੇ ਦੋ ਨੌਜਵਾਨ ਮੁੰਡੇ ਲੜਕੇ ਮਿਲੇ ਤੇ ਜਿਹਨੇ ਪੁੱਛਗਿੱਛ ਕਰਨ ਤੋਂ ਬਾਅਦ ਬਵੰਜਾ ਗ੍ਰਾਮ ਹੈਰੋਇਨ ਬਰਾਮਦ ਹੋਈ ਹੈ ਜੀ ਇਹਨਾਂ ਕੋਲ, ਤੇ ਉਹਨਾਂ ਤੇ ਮੁਕੱਦਮਾ ਨੰਬਰ ਬਾਹਠ ਐਨਡੀਪੀਐਸ ਐਕਟ ਅਧੀਨ ਦਰਜ ਕੀਤਾ ਗਿਆ ਜੀ।
ਜੀ।
ਬਾਕੀ ਤਫਤੀਸ਼ ਜਾਰੀ ਹੈ।
ਸਰ, ਇਹ ਅਹ, ਕੌਣ ਸ਼ਖਸ ਹੈਗੇ, ਕਿੱਥੋਂ ਦੇ ਰਹਿਣ ਵਾਲੇ, ਪਤਾ ਲੱਗਾ ਜੀ?
ਇਹ ਇੱਕ ਤੇ ਗੁਰਜੰਟ ਸਿੰਘ ਜੰਟਾ, ਦੂਸਰਾ ਬਲਵਿੰਦਰ ਸਿੰਘ ਬਿੰਦੂ, ਤੇ ਦੋਨੇ ਪਿੰਡ ਫੜੀਆਂ ਵਾਲੇ ਫੜੀਆਂ ਵਾਲੇ ਦੇ ਰਹਿਣ ਵਾਲੇ ਜੀ ਇਹ।
ਇਹ ਕੋਈ ਪਹਿਲਾਂ ਵੀ ਇਹਨਾਂ ਦੇ ਮਾਮਲੇ ਵਗੈਰਾ ਹੈਗੇ?
ਨਹੀਂ, ਇਹਨਾਂ ਦਾ ਪਹਿਲਾਂ ਮੁਕਾ- ਅਹ ਕੋਈ ਐਨਡੀਪੀਐਸ ਦਾ ਕੋਈ ਮਾਮਲਾ ਦਰਜ ਨਹੀਂ ਹੈ ਜੀ। ਬਾਕੀ ਚੋਰੀ ਜਾਰੀਆਂ ਹੈ ਜੀ ਇਹਨਾਂ ਦੀ। ਹਾਂਜੀ
ਇਹ ਪਤਾ ਲੱਗਾ ਇੱਕ ਇਹਦੇ 'ਚ ਸਾਬਕਾ ਸਰਪੰਚ ਵੀ ਹੈ ਜੀ, ਸਰਪੰਚ ਵੀ ਰਹਿ ਚੁੱਕੇ।
ਹਾਂਜੀ, ਜਿਹੜਾ ਗੁਰਜੰਟ ਸਿੰਘ ਜੰਟਾ, ਇਹ ਸਾਬਕਾ ਸਰਪੰਚ ਹੈ ਜੀ, ਪਹਿਲਾਂ ਸਰਪੰਚ ਰਹਿ ਚੁੱਕਾ ਜੀ ਇਹ।
ਜੀ। ਹੁਣ ਕਿੱਦਾਂ ਦੀ ਕਾਰਵਾਈ ਹੈ ਪੁਲਿਸ ਦੀ?
ਹੁਣ ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਬਰਾਮਦਗੀ ਹੋ ਚੁੱਕੀ ਹੈ ਜੀ, ਮੁਕੱਦਮਾ ਦਰਜ ਕੀਤਾ, ਪੇਸ਼ ਕੀ- ਕਰ ਜਾ ਰਹੇ ਹਾਂ ਅਦਾਲਤ ਵਿੱਚ ਤੇ ਰਿਮਾਂਡ ਲੈ ਕੇ ਬਾਕੀ ਜੋ ਕੀ ਤੱਥ ਸਾਹਮਣੇ ਆਉਂਦੇ ਆ ਜੀ ਉਹ ਫਿਰ।
ਉਮੀਦ ਹੈਗੀ ਰਿਮਾਂਡ ਦੇ ਦੌਰਾਨ ਕਈ ਹੋਰ ਖੁਲਾਸੇ ਹੋ ਸਕਦੇ?
ਹਾਂਜੀ ਹਾਂਜੀ, ਹੁਣ ਬਿਲਕੁਲ ਉਮੀਦ ਹੈ ਜੀ।
ਜੀ, thank you.